ਜਿੱਥੇ ਲੋਕ ਕਰੋਨਾ ਦੇ ਪ੍ਰਕੋਪ ਦੇ ਕਾਰਨ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰਦੇ ਨੇ, ਉੱਥੇ ਹੀ ਉੱਥੇ ਹੀ ਸਿਆਸੀ ਪਾਰਟੀਆਂ ਵਿੱਚ ਵੀ ਪੱਖਪਾਤ ਵੱਧ ਰਿਹਾ ਹੈ। ਇਸ ਸਬੰਧ ਵਿੱਚ ਭਾਜਪਾ ਦੇ ਸੂਬਾ ਪ੍ਰਧਾਨ ਪੁਸ਼ਪਿੰਦਰ ਸਿੰਗਲਾ ਆਪਣੇ ਸਾਥੀਆਂ ਸਮੇਤ ਜ਼ਿਲ੍ਹਾ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦੇਣ ਪਹੁੰਚੇ, ਜਿਸ ਵਿੱਚ ਉਹਨਾਂ ਕਿਹਾ ਕਿ ਕਰੋਨਾ ਵੈਕਸੀਨ ਦੀ ਸਪਲਾਈ ਕੇਂਦਰ ਸਰਕਾਰ ਵੱਲੋਂ ਹੁੰਦੀ ਹੈ, ਪਰ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਦੇ ਆਗੂ ਥਾਂ-ਥਾਂ ਟੀਕਾਕਰਨ ਕੈਂਪ ਲਗਾ ਕੇ ਆਪਣੇ ਨਜ਼ਦੀਕੀਆਂ ਨੂੰ ਇਸ ਦਾ ਲਾਭ ਦਿਵਾਉਣ ਦੀ ਭੂਮਿਕਾ ਸ਼ਰੇਆਮ ਕਰ ਰਹੇ ਨੇ। ਕੈਂਪਾਂ ਵਿੱਚ ਵੀ ਪੱਖਪਾਤ ਕੀਤਾ ਜਾਂਦਾ ਹੈ। ਭਾਜਪਾ ਦੇ ਹਜ਼ਾਰਾਂ ਲੀਡਰ ਵਰਕਰ ਇਸ ਤੋਂ ਵਾਂਝੇ ਨੇ।
ਜ਼ਿਲ੍ਹਾ ਪ੍ਰਧਾਨ ਔਰ ਸਾਰੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਅੱਜ ਡੀ ਸੀ ਸਾਹਿਬ ਨੂੰ ਮੈਮੋਰੰਡਮ ਦੇਣ ਆਏ ਨੇ ਕਿ ਜਿਹੜਾ ਅ, ਸ਼ਹਿਰ ਦੇ ਵਿੱਚ ਵੈਕਸੀਨ ਦਾ ਜਿਹੜਾ ਟੀਕੇ ਲਾਉਣ ਦਾ ਜਿਹੜਾ ਪ੍ਰੋਗਰਾਮ ਚੱਲ ਰਿਹਾ, ਉਹ ਸਭ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਨੇ ਟੀਕਾ ਲਗਾਉਣ ਦਾ ਅਸੀਂ ਕੰਮ ਸ਼ੁਰੂ ਕੀਤਾ ਔਰ ਅਸੀਂ ਡੀ ਸੀ ਸਾਹਿਬ ਕੋਲੋਂ ਐਪਲੀਕੇਸ਼ਨਾਂ ਦੇ ਕੇ ਸਾਡੇ ਜਿਹੜੇ ਸੀ ਸਾਨੂੰ ਪਰਮਿਸ਼ਨਾਂ ਮਿਲੀਆਂ ਵੀ ਤੁਸੀਂ ਅ, ਜਿਹੜਾ ਹੈ ਵੀ ਟੀਕਾਕਰਨ ਦੇ ਆਪਣੇ ਕੈਂਪ ਲਗਾ ਸਕਦੇ ਹੋ। ਔਰ ਸਭ ਤੋਂ ਪ- ਪਹਿਲਾਂ ਭਾਰਤੀ ਜਨਤਾ ਪਾਰਟੀ ਦੇ ਕੈਂਪ ਲੱਗੇ ਔਰ ਜਦੋਂ ਇਹਨਾਂ ਨੇ ਦੇਖਿਆ ਕਾਂਗਰਸ ਦੇ ਲੋਕਾਂ ਨੇ ਵੀ ਭਾਰਤੀ ਜਨਤਾ ਪਾਰਟੀ ਕੰਮ ਕਰ ਰਹੀ ਹੈ ਔਰ ਇਹ ਜਿਹੜੇ ਕੈਂਪ ਨੇ ਭਾਰਤੀ ਜਨਤਾ ਪਾਰਟੀ ਦੇ ਲੱਗ ਰਹੇ ਨੇ, ਔਰ ਇਹਨਾਂ ਨੇ ਅਫਸਰਾਂ ਦੇ ਨਾਲ ਮਿਲ ਕੇ ਜਿਹੜੇ ਸਾਡੇ ਕੈਂਪ ਸੀ ਉਹ ਕੈਂਸਲ ਕਰਾਤੇ ਔਰ ਜਗ੍ਹਾ ਜਗ੍ਹਾ ਤੇ ਜਿਹੜੇ ਕਾਂਗਰਸ ਨੇ ਆਪਣੇ ਕੁਝ ਜਿਹੜੇ ਪੱਚੀ ਤੀਹ ਕੈਂਪ ਲੱਗਣਗੇ, ਪਰ ਉਹਦੇ ਵਿੱਚ ਦੇਖ- ਤੁਸੀਂ ਦੇਖ ਰਹੇ ਹੋ ਵੀ ਸਾਰੇ ਕਾਂਗਰਸ ਦੇ ਲੋਕ ਜਾ ਰਹੇ ਨੇ। ਉਹ ਕਾਂਗਰਸ ਦੇ ਲੋਕ ਹੀ ਜਿਹੜੇ ਹੈਗੇ ਨੇ ਉਹ ਕੈਂਪ ਲਗਵਾ ਕੇ ਜਿਹੜੇ ਨੇ ਉਹ ਕਰ ਰਹੇ ਨੇ ਔਰ ਭਾਰਤੀ ਜਨਤਾ ਪਾਰਟੀ ਨੂੰ ਇਸ ਸੇਵਾ ਤੋਂ ਰੋਕਿਆ ਜਾ ਰਿਹਾ ਹੈ। ਅਸੀਂ ਡੀ ਸੀ ਸਾਹਿਬ ਨੂੰ ਦੱਸਣ ਆਏ ਹਾਂ ਵੀ ਡੀ ਸੀ ਸਾਹਿਬ, ਇਹ ਬਿਲਕੁਲ ਸ਼ਹਿਰ ਨਾਲ ਸਾਡੇ ਭਾਰਤੀ ਜਨਤਾ ਪਾਰਟੀ ਨਾਲ ਧੱਕਾ ਹੋ ਰਿਹਾ, ਇਹ ਅਸੀਂ ਧੱਕਾ ਨਹੀਂ ਹੋਣ ਦਿਆਂਗੇ। ਔਰ ਤੁਸੀਂ ਦੇਖਿਆ ਵੀ ਜਿੱਦਾਂ ਪ੍ਰਧਾਨ ਜੀ ਦੱਸ ਰਹੇ ਸੀ ਵੀ ਜਿਹੜੇ ਅ, ਫੋਟੋ ਵੇ ਵੈਕਸੀਨ ਮੋਦੀ ਜੀ ਫ੍ਰੀ ਭੇਜ ਰਹੇ ਨੇ ਸਰਕਾਰ ਨੂੰ ਔਰ ਮੋਦੀ ਜੀ ਦੀ ਫੋਟੋ ਨਹੀਂ ਲੱਗਣੀ।
ਅੱਜ ਭਾਰਤੀ ਜਨਤਾ ਪਾਰਟੀ ਦਾ ਇੱਕ ਡੈਪੂਟੇਸ਼ਨ ਸਾਡੇ ਜ਼ਿਲ੍ਹਾ ਪ੍ਰਧਾਨ ਸ਼੍ਰੀ ਪੁਸ਼ਪਿੰਦਰ ਸਿੰਗਲ ਜੀ ਦੀ ਰਹਿਨੁਮਾਈ 'ਚ ਡੀਸੀ ਸਾਹਿਬ ਨੂੰ ਮਿਲਿਆ, ਜਿਸ 'ਚ ਸਾਡੇ ਵਿਸ਼ੇਸ਼ ਰੂਪ 'ਚ ਪ੍ਰੋਫੈਸਰ ਭੰਡਾਰੀ, ਜਿਹੜੇ ਸਾਡੇ ਭੂਤਪੂਰਵ ਪੰਜਾਬ ਦੇ ਪ੍ਰਧਾਨ ਹੈ, ਉਹ ਵੀ ਸੀਗੇ ਔਰ ਬਾਕੀ ਵੀ ਸੀਨੀਅਰ ਲੀਡਰ ਸੀ। ਸਾਡਾ ਅੱਜ ਦਾ ਮੁੱਦਾ ਇਹ ਸੀਗਾ ਵੀ ਜਿਹੜੀ ਵੈਕਸੀਨੇਸ਼ਨ ਆਦਰਨੀय ਸ਼੍ਰੀ ਨਰਿੰਦਰ ਮੋਦੀ ਜੀ ਜਿਹੜੇ ਬਾਰ-ਬਾਰ ਇਸ ਗੱਲ ਤੇ ਬੜਾ ਪੂਰੀ ਸਰਕਾਰ ਲੱਗੀ ਹੈ ਔਰ ਅੱਜ ਪੂਰੇ ਦੇਸ਼ 'ਚ ਕਰੀਬ ਅਠਾਰਾਂ ਕਰੋੜ ਤੋਂ ਵੱਧ ਜਿਹੜੀ ਵੈਕਸੀਨੇਸ਼ਨ ਹੋ ਚੁੱਕੀ ਔਰ ਲੁਧਿਆਣਾ ਦੇ ਅੰਦਰ ਵੀ ਕਰੀਬ ਸੱਤ ਲੱਖ ਲੋਕਾਂ ਦੀ ਵੈਕਸੀਨੇਸ਼ਨ ਹੋ ਗਈ। ਮੈਂ ਡੀਸੀ ਸਾਹਿਬ ਨੂੰ ਵਧਾਈ ਦਿੰਦਾ। ਲੇਕਿਨ ਜਿਹੜੀ ਮੌਜੂਦਾ ਸਰਕਾਰ ਹੈ, ਕਾਂਗਰਸ ਦੇ ਲੋਕ, ਕਾਂਗਰਸ ਦੇ ਨੇਤਾ, ਉਹਨਾਂ ਦੇ ਐਮਐਲਏ ਤੇ ਉਹਨਾਂ ਦੇ ਮੰਤਰੀ ਇਹਦੇ ਵਿੱਚ ਵੀ ਰਾਜਨੀਤੀ ਕਰ ਰਹੇ ਆ, ਕ੍ਰੈਡੀਬਿਲਟੀ ਲੈਣ ਦੀ ਕੋਸ਼ਿਸ਼ ਕਰ ਰਹੇ, ਜਦ ਕਿ ਇਹੀ ਲੋਕ ਸੀ ਜਿਹੜੇ ਪਹਿਲਾਂ ਵੈਕਸੀਨੇਸ਼ਨ ਲਵਾਉਣ ਵਾਲਿਆਂ ਦੇ ਔਰ ਵੈਕਸੀਨੇਸ਼ਨ ਦੇ ਖਿਲਾਫ ਬੋਲਦੇ ਸੀ। ਹੁਣ ਇਹ ਕੀ ਕਰਦੇ ਆ, ਸਰਕਾਰੀ ਜਿਹੜੇ ਹੈਗੇ ਕਿਤੇ ਤਿੰਨ ਸੌ ਵੈਕਸੀਨੇਸ਼ਨ ਭੇਜ ਗਈ, ਉੱਥੇ ਦਾ ਐਮਐਲਏ ਉੱਥੇ ਨੇ ਕਬਜ਼ਾ ਕਰ ਲਿਆ, ਕਿਤੇ ਕੌਂਸਲ ਨੇ ਕਬਜ਼ਾ ਕਰ ਲਿਆ, ਕਿਤੇ ਡਿਪਟੀ ਮੇਅਰ ਮੇਅਰ ਨੇ ਕਬਜ਼ਾ ਕਰ ਲਿਆ, ਕਿਤੇ ਮੰਤਰੀ ਬੈਠਾ। ਸੋ ਅਸੀਂ ਡੀਸੀ ਸਾਹਿਬ ਨੂੰ ਮਿਲਣ ਆਏ ਆ ਵੀ ਮੰਨ ਲਓ ਕਿਤੇ ਦੋ ਸੌ ਡੋਜ਼ ਗਈਆਂ, ਤਿੰਨ ਸੌ ਡੋਜ਼ ਗਈ ਹੈ, ਤਿੰਨ ਸੌ ਡੋਜ਼ ਲਵਾਉਣ ਵਾਸਤੇ ਉੱਥੇ ਬਾਹਰ ਭੀੜ ਛੇ ਸੌ ਬੰਦੇ ਦੀ ਲੱਗ ਜਾਂਦੀ ਹੈ।
ਬਈ ਲੁਧਿਆਣਾ 'ਚ ਜਦੋਂ ਵੈਕਸੀਨ ਡਰਾਈਵ ਸ਼ੁਰੂ ਹੋਈ, ਉਸ ਵੇਲੇ ਇਹਨਾਂ ਨੇ ਇੱਕ ਨੰਬਰ ਦਿੱਤਾ ਸੀ ਵੀ ਜਿਹਨੇ ਵੀ ਬੁੱਕ ਕਰਾਣੀ ਹੋਵੇ ਸਾਈਟ, ਉਹ ਬੁੱਕ ਕਰਾ ਲਓ, ਸਾਡੀ ਸਰਕਾਰੀ ਟੀਮ ਉੱਥੇ ਜਾਊਗੀ ਔਰ ਇੰਜੈਕਟ ਕਰੂਗੀ। ਬੜਾ ਵਧੀਆ ਕੰਮ ਚੱਲਿਆ। ਐਨ ਜੀ ਓਜ਼ ਨੇ, ਮੰਦਰਾਂ ਵਾਲਿਆਂ ਨੇ, ਗੁਰਦੁਆਰਿਆਂ ਵਾਲਿਆਂ ਨੇ, ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੇ ਬੁੱਕ ਕਰਾਏ, ਵੈਕਸੀਨ ਮਿਲਣ ਲੱਗ ਗਈ, ਵੈਕਸੀਨ ਲੱਗਣ ਲੱਗ ਗਈ। ਲਗਭਗ ਸੌ ਕੈਂਪ ਭਾਰਤੀ ਜਨਤਾ ਪਾਰਟੀ ਨੇ ਲਾਏ ਆਪਣੇ ਆਪਣੇ ਸਤਰ ਤੇ, ਸੱਤਰ ਔਰ ਤੀਹ ਅਸੀਂ ਆਪਣੇ ਐਨ ਜੀ ਓਜ਼ ਨਾਲ ਮਿਲ ਕੇ ਅਸੀਂ ਵੈਕਸੀਨੇਟ ਕੀਤਾ। ਉਸ ਤੋਂ ਬਾਅਦ ਕਾਂਗਰਸੀਆਂ ਨੂੰ ਐ ਲੱਗਣ ਲੱਗਾ ਕਿ ਸ਼ਾਇਦ ਇਹਨਾਂ ਭਾਜਪਾ ਇਹਦਾ ਸਾਰਾ ਮੇਲਾ ਲੁੱਟ ਕੇ ਲੈ ਜੂ। ਉਹਨਾਂ ਨੇ ਪ੍ਰਸ਼ਾਸਨ ਤੇ ਦਬਾਅ ਪਾ ਕਰਕੇ ਉਹ ਸਾਡੇ ਸਾਰੇ ਕੈਂਪ ਜਿਹੜੇ ਪੈਂਡਿੰਗ ਸੀਗੇ, ਲਗਭਗ ਚਾਰ ਸੌ ਕੈਂਪ, ਉਹ ਕੈਂਸਲ ਕਰਾਤੇ ਔਰ ਸਰਕਾਰ ਨੂੰ ਇਹ ਮਜਬੂਰ ਕਰਤਾ, ਸਵਾਸਥ ਵਿਭਾਗ ਨੂੰ ਇਹ ਕਹਿਣ ਤੇ ਕਿ ਅਸੀਂ ਸਰਕਾਰੀ ਡਿਸਪੈਂਸਰੀਆਂ ਤੇ ਵੈਕਸੀਨ ਕਰਾਂਗੇ, ਸਾਡੇ ਲੋਕ ਲਾਣਗੇ। ਅਸੀਂ ਕਿਹਾ ਕੋਈ ਦਿੱਕਤ ਨਹੀਂ ਹੈ, ਤੁਸੀਂ ਇਹ ਵੀ ਕਰੋ। ਜਿੱਥੇ ਪਹਿਲਾਂ ਸੱਤਰ ਤੋਂ ਅੱਸੀ ਜਗ੍ਹਾ ਤੇ ਰੋਜ਼ ਵੈਕਸੀਨ ਲੱਗਦੀ ਸੀ ਲੁਧਿਆਣੇ ਦੇ ਅੰਦਰ, ਇਹਨਾਂ ਨੇ ਘਟਾ ਕੇ ਟੋਟਲ ਲੁਧਿਆਣੇ ਜ਼ਿਲ੍ਹੇ ਦੇ ਅੰਦਰ, ਕਮਿਸ਼ਨਰੀ ਜ਼ਿਲ੍ਹੇ, ਡੀਸੀ ਦੇ ਜ਼ਿਲ੍ਹੇ ਦੇ ਅੰਦਰ ਚੌਵੀ ਜਾਂ ਪੱਚੀ ਜਗ੍ਹਾ ਕਰਤੀ, ਤੇਤੀ ਜਗ੍ਹਾ ਕਰਤੀ। ਲੇਕਿਨ ਲੁਧਿਆਣੇ ਦੇ ਹਿਸਾਬ ਨਾਲ, ਸ਼ਹਿਰ ਦੇ ਹਿਸਾਬ ਨਾਲ ਉਹ ਅੱਠ ਦਸ ਜਗ੍ਹਾ ਹੀ ਉੱਥੇ ਗਿਣਤੀ ਹੁੰਦੀ ਹੈ। ਔਰ ਅੱਠੇ ਦਸੇ ਜਗ੍ਹਾ ਤੇ ਚਾਹੇ ਮੰਤਰੀ ਹੋਵੇ ਲੁਧਿਆਣੇ ਦਾ, ਉਹਨੇ ਪੱਖੋਵਾਲ ਰੋਡ ਤੇ ਕਬਜ਼ਾ ਕੀਤਾ ਹੋਇਆ ਵੀ ਮੈਂ ਕਿਸੇ ਨੂੰ ਵੜਨ ਨਹੀਂ ਦੇਣਾ। ਉਹਦੀ ਫੋਟੋ, ਉਹਦੀ ਘਰ ਵਾਲੀ ਦੀ ਫੋਟੋ ਬਾਹਰ ਲੱਗੀ ਆ।
ਲੁਧਿਆਣਾ ਤੋਂ ਹਰਜੀਤ ਸਿੰਘ ਦੀ ਰਿਪੋਰਟ, S M Z news.